ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਹਿਰ ਸੰਕਟ ਜੋਨ ਗਰਭ ਨਾ ਆਇਓ। ਰੂਹਾਨੀਅਤ ਦੇ ਮਾਲਕ, ਬਾਣੀ ਕੇ ਬੋਹਿਤ, ਗੁਰਤਾ ਗੱਦੀ ਤੇ ਬਿਰਾਜਮਾਨ ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਪਾਕ ਹਜ਼ੂਰੀ ਵਿੱਚ ਸੁਭਾਇਮਾਨ ਹੋਏ ਬੈਠੇ ਸਤਸੰਗੀ ਜਨੋ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ। ਅੰਮ੍ਰਿਤ ਵੇਲੇ ਦੇ ਸਜੇ ਦੀਵਾਨਾਂ 'ਚ ਗੁਰੂ ਗੋਦ ਗੁਰੂ ਹਜ਼ੂਰੀ ਵਿੱਚ ਜੁੜ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਕਥਨ ਹੈ, ਕੁਰਬਾਨੀ ਤਿਨਾਂ ਗੁਰਸਿੱਖਾਂ ਪਾਉ ਭਗਤ ਗੁਰਪਰਬ ਕਰਨ ਦੇ। ਭਾਈ ਸਾਹਿਬ ਭਾਈ ਗੁਰਦਾਸ ਜੀ ਆਖਦੇ ਨੇ, ਮੈਂ ਉਹਨਾਂ ਗੁਰਸਿੱਖਾਂ ਤੋਂ ਕੁਰਬਾਨ ਜਾਂਦਾ ਹਾਂ, ਸਦਕੇ ਹਾਂ ਜਿਹੜੇ ਪ੍ਰੇਮ ਨਾਲ ਆਪਣੇ ਗੁਰੂਆਂ ਦੇ ਪੁਰਬਾਂ ਨੂੰ ਇਹ ਮਨਾਉਂਦੇ ਹਨ, ਗੁਰਪੁਰਬ ਕਰਦੇ ਹਨ। ਗੁਰਪੁਰਬ ਕਰਨ ਤੋਂ ਮੁਰਾਦ ਹੈ ਭਾਈ ਗੁਰਦਾਸ ਜੀ ਦੀ ਕਿ ਉਹ ਦਿਨ ਜਦੋਂ ਗੁਰੂ ਸਾਹਿਬਾਨਾਂ ਦੇ ਜੀਵਨ ਵਿੱਚ ਕੋਈ ਖਾਸ ਘਟਨਾ ਵਰਤੀ, ਭਾਵੇਂ ਮਹਾਰਾਜ ਦਾ ਪ੍ਰਕਾਸ਼ ਹੋਇਆ, gurgaddi ਮਿਲੀ, ਜੋਤੀ ਜੋਤ ਸਮਾਏ। ਸੋ ਸਿੱਖ ਉਹਨਾਂ ਦਿਨਾਂ ਨੂੰ ਬੜੀ ਤਵੱਜੋ ਦੇ ਕੇ ਗੁਰੂ ਸਥਾਨਾਂ 'ਤੇ ਚੜ੍ਹਦੀ ਕਲਾ ਵਿੱਚ ਉਹਨਾਂ ਦਿਨਾਂ ਨੂੰ, ਉਹਨਾਂ ਦਿਹਾੜਿਆਂ ਨੂੰ ਯਾਦ ਕਰਦਾ ਹੈ। ਅੱਜ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਕੇ ਪੁੰਜ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਸਤਿਗੁਰੂ ਜੀ ਦਾ ਪਾਵਨ ਪਵਿੱਤਰ gurgaddi ਦਿਵਸ ਹੈ ਔਰ ਕੱਲ੍ਹ ਦੇ ਦਿਹਾੜੇ ਗੁਰੂ ਰਾਮਦਾਸ ਜੀ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਆ ਰਿਹਾ ਹੈ। ਆਓ ਅੱਜ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ gurgaddi ਦਿਵਸ ਦੀ ਵਿਚਾਰ ਕਰਾਂਗੇ। ਜਿਤਨੀਆਂ ਵੀ ਸੰਗਤਾਂ ਸਾਹਿਬਾਂ ਨੂੰ ਨਤਮਸਤਕ ਹੋ ਰਹੀਆਂ ਹਨ। ਸਾਰਿਆਂ ਨੇ ਆਪੋ ਆਪਣੀ ਹਾਜ਼ਰੀ ਗੁਰੂ ਚਰਨਾਂ 'ਚ ਦਰਜ ਕਰਾਉਣੀ। ਫਤਿਹ ਦੀ ਸਾਂਝ ਕਰੋ, ਪਿਆਰ ਨਾਲ ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ, ਜਿਸ ਵਿਚਾਰਧਾਰਾ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਪਕਿਆਨ ਲਈ, ਉਸ ਵਿਚਾਰਧਾਰਾ ਨੂੰ ਮਨੁੱਖੀ ਜ਼ਿੰਦਗੀ ਵਿੱਚ ਪ੍ਰਗਟ ਕਰਨ ਵਾਸਤੇ 10 ਜਾਮੇ ਨਾਨਕ ਜੋਤ ਨੇ ਧਾਰਨ ਕੀਤੇ। ਨਾਨਕ ਜੋਤ ਦੇ ਪੰਜਵੇਂ ਜਾਮੇ ਵਿੱਚ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਦੀ ਪ੍ਰਚਾਰ ਪ੍ਰਸਾਰ ਲਈ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ gurgaddi ਪ੍ਰਾਪਤ ਹੋਈ, ਜਿਨ੍ਹਾਂ ਨੇ gurgaddi ਤੇ ਬਿਰਾਜਮਾਨ ਹੋ ਕਰਕੇ ਗੁਰਸਿੱਖੋ ਬਹੁਤ ਸਾਰੇ ਕਾਰਜ ਕੀਤੇ। ਐਸੇ ਸਾਹਿਬ ਦਾ ਪਾਵਨ ਪ੍ਰਕਾਸ਼ 1563 ਈਸਵੀ ਵਿੱਚ ਮਾਤਾ ਭਾਨੀ ਜੀ ਸਤਿਕਾਰਯੋਗ ਪਿਤਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਗ੍ਰਹਿ ਵਿਖੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ। ਇਹ ਅਕਾਲ ਪੁਰਖ ਵਾਹਿਗੁਰੂ ਦੀ ਖੇਡ ਹੈ ਕਿ ਇੱਕ ਘਰ ਦੇ ਅੰਦਰ ਕਈ ਬੱਚਿਆਂ ਦਾ ਜਨਮ ਹੁੰਦਾ ਹੈ, ਪਰ ਸਾਰਿਆਂ ਦੇ ਸੁਭਾਅ ਜਿਹੜੇ ਨੇ ਉਹ ਅੱਡ-ਅੱਡ ਹੁੰਦੇ ਹਨ। ਬਚਪਨ ਤੋਂ ਹੀ ਕਹਿੰਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸੁਭਾਅ ਇੱਕ ਭੋਲਾ ਸੁਭਾਅ, ਜਿਸ ਸੁਭਾਅ ਨੂੰ ਵੇਖਦੇ ਹਾਂ ਜਦੋਂ ਬਚਪਨ ਦੀ ਕਥਾ ਅਸੀਂ ਪੜ੍ਹਦੇ ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ, ਉਸ ਵੇਲੇ ਪਤਾ ਚੱਲਦਾ ਹੈ ਕਿ ਜਿੱਥੇ ਕਿ ਬੀਬੀ ਭਾਨੀ ਜੀ ਅਤ ਲਾਡ ਕਰਦੇ ਨੇ ਆਪਣੇ ਛੋਟੇ ਸਪੁੱਤਰ ਨੂੰ, ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਬਚਨ ਵੀ ਹੈ, ਕਹਿੰਦੇ ਨੇ ਜਿਹੜੇ ਵੱਡੇ ਸਪੁੱਤਰ ਹੁੰਦੇ ਨੇ ਉਹ ਵਣਜ ਵਪਾਰ ਵਿਖੇ ਲੱਗੇ ਹੁੰਦੇ ਨੇ, ਪਰ ਸਭ ਤੋਂ ਪਿਆਰਾ ਜਿਹੜਾ ਸੁਤ ਹੁੰਦਾ ਉਹ ਗੋਦ ਦਾ ਹੁੰਦਾ। ਜਦੋਂ ਮਾਂ ਦੀ ਗੋਦ ਵਿੱਚ ਖੇਡਦਾ, ਮਾਂ ਸਭ ਤੋਂ ਵੱਧ ਉਸ ਨੂੰ ਪਿਆਰ ਕਰਦੀ ਹੈ।
ਕਿਉਂਕਿ ਉਸ ਵਾਸਤੇ ਤਾਂ ਪਾਲਣਾ ਸੁਆਏ ਮਾਏ ਗ੍ਰਹਿ ਕਾਜ ਲਾਗੇ ਆਏ, ਉਹਦੇ ਵਾਸਤੇ ਪਾਲਣਾ ਝੁਲਾਉਂਦੀ ਹੈ, ਘਰ ਦੇ ਕੰਮ ਕਰਦੀ ਹੈ। ਪਰ ਜਦੋਂ ਕਿਤੇ ਉਹ ਰੋ ਪਏ, ਉਸ ਵੇਲੇ ਸਭ ਕੁਝ ਛੱਡ ਕੇ ਉਸ ਬੱਚੇ ਨੂੰ ਦੁੱਧ ਪਿਲਾਉਂਦੀ ਹੈ। ਇਹ ਪਿਆਰ ਦੀ ਗੱਲ ਹੈ। ਬਾਕੀ ਵੱਡਾ ਪੁੱਤਰ ਜਦੋਂ ਹੋ ਜਾਏ, ਵੱਡੇ ਬੱਚੇ ਹੋ ਜਾਂਦੇ ਨੇ, ਕਈ ਵਾਰੀ ਬੱਚਿਆਂ ਦੀ ਮਾਂ ਫਿਕਰ ਨਹੀਂ ਕਰਦੀ, ਪਤਾ ਹੈ ਕਿਤੋਂ ਬਾਜ਼ਾਰੋਂ ਖਾ ਲਵੇਗਾ, ਕਿਸੇ ਹੋਰ ਪਾਸੋਂ ਛਕ ਲੈਣੀ ਹੈ। ਪਰ ਜਿਹੜਾ ਗੋਦ ਵਿੱਚ ਹੈ ਉਹਨੂੰ ਪਤਾ ਵੀ ਕਿਸੇ ਹੋਰ ਦਾ ਆਸਰਾ ਨਹੀਂ। ਇਸ ਤਰ੍ਹਾਂ ਕਹਿੰਦੇ ਨੇ ਉਸ ਗੋਦ ਦਾ ਨਿੱਘ ਮਾਣਦੇ ਹਾਂ। ਪਿਆਰ ਵਾਲੋ ਸੱਚ ਜਾਣਨਾ, ਬਚਪਨ ਵਿੱਚ ਜਦੋਂ ਮਾਤਾ ਜੀ ਨੇ ਖਿਡਾਣਾ ਨਾ, ਤੇ ਕੱਪੜੇ ਇਕੱਠੇ ਕਰਕੇ ਬੋਲ ਬਣਾ ਦੇਣੀ ਤੇ ਉਹਨਾਂ ਦੇ ਨਾਲ ਨਾਲ ਉਸਨੂੰ ਸਿੱਟਣਾ, ਫਿਰ ਜਾ ਕੇ ਫੜਨਾ। ਇਸ ਤਰ੍ਹਾਂ ਉਹਨਾਂ ਦੇ ਬਚਪਨ ਦੀ ਖੇਡ ਆਰੰਭ ਹੋਈ। ਇੱਕ ਦਿਨ ਕੀ ਹੋਇਆ ਕਿ ਗੁਰੂ ਅਮਰਦਾਸ ਮਹਾਰਾਜ ਵਿਸਰਾਮ ਕਰਦੇ ਸਨ ਤੇ ਵਿਸਰਾਮ ਕਰਦੇ ਹੋਏ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਖੇਡਦਿਆਂ ਹੋਇਆਂ ਉਸ ਬੋਲ ਨੂੰ ਜ਼ੋਰ ਦੀ ਸਿੱਟਿਆ ਤੇ ਜਿੱਥੇ ਮਹਾਰਾਜ ਅੰਦਰ ਵਿਸਰਾਮ ਕਰ ਰਹੇ ਸਨ ਉਹ ਬੋਲ ਉੱਥੇ ਚਲੀ ਗਈ। ਉਸ ਘਰ ਦਾ ਬੂਹਾ ਦਰਵਾਜ਼ਾ ਬੜਾ ਭਾਰੀ ਸੀ ਤੇ ਇਤਿਹਾਸਕਾਰ ਲਿਖਦੇ ਨੇ, ਕਹਿੰਦੇ ਉਸ ਦਰਵਾਜ਼ੇ ਨੂੰ ਪਹਿਲਾਂ ਪੈਰ ਨਾਲ ਖੋਲ੍ਹਣ ਦਾ ਯਤਨ ਕੀਤਾ, ਹੱਥਾਂ ਨਾਲ ਖੋਲ੍ਹਣ ਦਾ ਯਤਨ ਕੀਤਾ, ਕਿਉਂਕਿ ਪੁਰਾਤਨ ਦਰਵਾਜ਼ੇ ਬੜੇ ਭਾਰੀ ਹੁੰਦੇ ਸਨ, ਖੁੱਲ੍ਹਿਆ ਨਹੀਂ। ਕਹਿੰਦੇ ਫਿਰ ਸਿਰ ਦੇ ਬਲ ਦੇ ਨਾਲ ਉਸ ਦਰਵਾਜ਼ੇ ਨੂੰ ਖੋਲ੍ਹਿਆ ਤੇ ਆਪਣੀ ਬੋਲ ਲੈਣ ਵਾਸਤੇ ਚਲੇ ਗਏ। ਅੱਗੇ ਨਾਨਾ ਗੁਰੂ ਅਮਰਦਾਸ ਮਹਾਰਾਜ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨਾਨਾ ਤੇ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਆਪਣੇ ਪਲੰਗ ਦੇ ਉੱਤੇ ਵਿਸਰਾਮ ਕਰ ਰਹੇ ਸਨ। ਜਾ ਕੇ ਉਸ ਪਲੰਗ ਦਾ ਪਾਵਾ ਫੜ ਲਿਆ ਤੇ ਹਿਲਾਣਾ ਸ਼ੁਰੂ ਕਰ ਦਿੱਤਾ। ਉਹਨਾਂ ਚਿਰ ਦੇ ਅੰਦਰ ਹੀ ਬੀਬੀ ਭਾਣੀ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਤੇ ਨਜ਼ਰ ਨਾ ਆਏ। ਚਾਰੇ ਪਾਸੇ ਦੇਖਿਆ ਵੀ ਕਿਸ ਪਾਸੇ ਚਲਾ ਗਿਆ ਤੇ ਕੀ ਦੇਖਦੇ ਹਨ, ਥੋੜ੍ਹੀ ਜਿਹੀ ਬੂਹੇ ਦੀ ਥਾਂ ਖੁੱਲ੍ਹੀ ਹੋਈ ਹੈ ਤੇ ਦੇਖਿਆ ਕਿ ਬੂਹਾ ਖੋਲ੍ਹਿਆ ਤੇ ਚਲੇ ਗਏ ਅੰਦਰ। ਕੀ ਵੇਖਦੇ ਹਨ ਕਿ ਗੁਰੂ ਅਮਰਦਾਸ ਮਹਾਰਾਜ ਦਾ ਜੋ ਮੰਜਾ ਸੀ ਉਹਦਾ ਪਾਵਾ ਹਿਲਾ ਰਹੇ ਹਨ। 2-2.5 ਸਾਲ ਦੀ ਉਮਰ।
ਤੇ ਇਤਿਹਾਸਕਾਰ ਲਿਖਦੇ ਨੇ ਕਿ ਜਦੋਂ ਪਾਵਾ ਹਿਲਾਇਆ ਨਾ, ਉਹਨਾਂ ਚਿਰ ਦੇ ਵਿੱਚ ਕਹਿੰਦੇ ਗੁਰੂ ਅਮਰਦਾਸ ਮਹਾਰਾਜ ਦੀ ਜਾਗ ਖੁੱਲ ਗਈ ਔਰ ਪੁੱਛਿਆ ਕੌਣ? ਦੌੜ ਕੇ ਬੀਬੀ ਭਾਨੀ ਪਹੁੰਚੀ, ਕਹਿੰਦੀ ਹੈ ਜੀ ਦੋਹਿਤਾ ਹੈ ਤੁਹਾਡਾ ਦੋਹਿਤਾ। ਉਸਨੇ ਇਹ ਪਾਵਾ ਹਿਲਾਇਆ ਤੇ ਮਹਾਰਾਜ ਨੇ ਅੱਗੋਂ ਬਚਨ ਆਖੇ, ਦੋਹਿਤਾ ਕਹਿ ਦਿੱਤਾ ਬਾਣੀ ਕਾ ਬੋਹਿਤਾ। ਇਹ ਦੋਹਿਤਾ ਹੈ ਤੇ ਇਹ ਬਾਣੀ ਦਾ ਜਹਾਜ਼ ਹੋਏਗਾ। ਇਹ ਸਹਿਜ ਸੁਭਾਅ ਗੁਰੂ ਅਮਰਦਾਸ ਮਹਾਰਾਜ ਦੇ ਮੁਖ ਤੋਂ ਵਾਕ ਨਿਕਲੇ। ਬਾਣੀ ਦਾ ਆਪਾਂ ਇੱਕ ਬਚਨ ਪੜ੍ਹਦੇ ਹਾਂ, ਸਾਧ ਬਚਨ ਅਟਲਾਦਾ। ਜਿਹੜਾ ਗੁਰੂ ਹੈ ਨਾ, ਗੁਰੂ ਦਾ ਕੋਈ ਬਚਨ ਵਿਅਰਥ ਨਹੀਂ ਜਾਂਦਾ, ਜਿਹੜਾ ਬਚਨ ਕਰ ਦਿੱਤਾ ਉਹ ਅਟਲ ਹੈ। ਦੋਹਿਤਾ ਬਾਣੀ ਕਾ ਬੋਹਿਤਾ ਬਣਿਆ। ਯਾਦ ਰੱਖਣਾ, 11 ਸਾਲ ਤੱਕ ਨਾਨਾ ਗੁਰੂ ਦੀ ਸੰਗਤ ਪ੍ਰਾਪਤ ਹੋਈ। ਗੁਰੂ ਰਾਮਦਾਸ ਮਹਾਰਾਜ ਦੇ ਸੇਵਾ ਦੇ ਭਾਵ ਨੂੰ ਵੇਖਿਆ, ਬੀਬੀ ਭਾਨੀ ਦੀ ਨਿਮਰਤਾ ਨੂੰ ਤੱਕਿਆ। ਜੀਵਨ ਇਤਨਾ ਸੌਖਾ ਤੇ ਸਰਲ ਹੋ ਗਿਆ, ਕਿਉਂਕਿ ਜਦੋਂ ਆਲਾ ਦੁਆਲਾ ਬੜਾ ਪਿਆਰਾ ਹੋਵੇ ਨਾ, ਤੇ ਬੱਚੇ ਵਾਸਤੇ ਉਹ ਬੜਾ ਲਾਭਕਾਰੀ ਹੁੰਦਾ ਹੈ। ਭਾਵੇਂ ਉਸ ਵਿਹੜੇ ਵਿੱਚ ਪ੍ਰਿਥੀ ਚੰਦ ਵੀ ਖੇਡਦਾ, ਉਸ ਵਿਹੜੇ ਦੇ ਅੰਦਰ ਮਹਾਦੇਵ ਵੀ ਖੇਡਦਾ, ਪਰ ਇੱਧਰ ਨਾਨਾ ਗੁਰੂ ਦੀ ਗੋਦ ਵਿੱਚੋਂ ਤੇ ਕਹੇ ਬਚਨਾਂ ਵਿੱਚੋਂ ਐਸੀ ਲਗਨ ਲੱਗੀ ਕਿ ਅਤ ਦੀ ਨਿਮਰਤਾ ਜੀਵਨ ਵਿੱਚ ਪੈਦਾ ਹੋ ਗਈ। ਸੇਵਾ ਕਰਦੇ ਕਰਦੇ ਗੁਰੂ ਅਮਰਦਾਸ ਮਹਾਰਾਜ ਜੀ ਦੇ 11 ਸਾਲ ਤੱਕ ਲੋਰੀਆਂ ਸੁਣੀਆਂ। ਭੱਟ ਸਾਹਿਬਾਨਾਂ ਨੂੰ ਕਹਿਣਾ ਪਿਆ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਤੂੰ ਜਨਮ ਤੋਂ ਗੁਰੂ ਦੀ ਮਤ ਰਾਹੀਂ ਬ੍ਰਹਮ ਨੂੰ ਪਹਿਚਾਣਿਆ, ਤੂੰ ਜਨਮ ਤੋਂ ਬ੍ਰਹਮ ਗਿਆਨੀ ਹੈ, ਕਿਉਂਕਿ ਗੁਰੂ ਦੀ ਮਤ ਲੈ ਕੇ ਬ੍ਰਹਮ ਦੀ ਪਹਿਚਾਣ ਕੀਤੀ। ਇੱਕ ਮੈਂ ਬੇਨਤੀ ਕਰਾਂ, ਗੁਰੂ ਦੀ ਮਤ ਜੇ ਅਸੀਂ ਨਹੀਂ ਲੈਂਦੇ ਤੇ ਅਸੀਂ ਬ੍ਰਹਮ ਨੂੰ ਕਦੀ ਪਹਿਚਾਣ ਨਹੀਂ ਸਕਦੇ। ਜਿਹਨੇ ਬ੍ਰਹਮ ਨੂੰ ਪਹਿਚਾਣਨਾ ਹੈ, ਜਿਹਨੇ ਬ੍ਰਹਮ ਨੂੰ ਸਮਝਣਾ ਹੈ, ਉਹਨੂੰ ਗੁਰੂ ਦੀ ਮਤ ਚਾਹੀਦੀ ਹੈ। ਜਿਵੇਂ ਗੁਰੂ ਰਾਮਦਾਸ ਮਹਾਰਾਜ ਦੇ ਵੀ ਬਚਨ ਨੇ, ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ ਤਾਕਾ ਰੂਪ ਅਪਾਰੋ, ਨਾਨਕ ਆਪੇ ਵੇਖ ਹਰ ਵਿਗਸੈ ਗੁਰਮੁਖ ਬ੍ਰਹਮ ਵਿਚਾਰੋ। ਗੁਰੂ ਦੇ ਸਨਮੁਖ ਹੋ ਕੇ ਬ੍ਰਹਮ ਦੀ ਵਿਚਾਰ ਕਰੋ, ਉਸ ਤੋਂ ਬਿਨਾਂ ਤੁਸੀਂ ਵਿਚਾਰ ਨਹੀਂ ਸਕਦੇ। ਤੇ ਇਹ ਖਿਤਾਬ ਮਿਲਿਆ ਭੱਟਾਂ ਵੱਲੋਂ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਚਪਨ ਤੋਂ ਬ੍ਰਹਮ ਨੂੰ ਪਹਿਚਾਣਿਆ, ਬ੍ਰਹਮ ਦੇ ਨਾਲ ਜੁੜੇ। ਜ਼ਿੰਦਗੀ ਦੇ 11 ਸਾਲ ਗੁਰੂ ਅਮਰਦਾਸ ਮਹਾਰਾਜ ਜੀ ਦੀ ਗੋਦ ਵਿੱਚ, 7 ਸਾਲ ਗੁਰੂ ਰਾਮਦਾਸ ਮਹਾਰਾਜ ਗੁਰਗੱਦੀ ਤੇ ਬੈਠੇ ਸਿੱਖ ਦੀ ਹੈਸੀਅਤ ਦੇ ਨਾਲ ਬੜੇ ਪ੍ਰੇਮ ਪੂਰਵਕ ਸੇਵਾ ਕੀਤੀ। ਮੈਂ ਕਿ ਬੇਨਤੀ ਕਰਾਂ, ਸਿੱਖ ਬਣਨਾ ਔਖਾ ਹੈ। ਜੇ ਕੋਈ ਸਿੱਖ ਬਣ ਜਾਏ ਤੇ ਸਿੱਖ ਨੂੰ ਗੁਰੂ ਸਭ ਕੁਝ ਸੌਂਪ ਦਿੰਦਾ ਹੈ।
ਔਰ ਯਾਦ ਰੱਖਣਾ, ਜਦੋਂ ਸਿੱਖ ਸੱਚਾ ਸਿੱਖ ਬਣ ਜਾਏ ਤੇ ਗੁਰੂ ਉਹਦੇ ਤੇ ਸਾਰੀਆਂ ਬਖਸ਼ਿਸ਼ਾਂ ਕਰ ਦਿੰਦਾ ਹੈ। ਉਸ ਨੂੰ ਮਹਾਰਾਜ ਨੇ ਆਖਿਆ ਕਿ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ, ਤੂੰ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਬੰਦਾ ਬਣਨਾ ਔਖਾ ਹੈ, ਸਿੱਖ ਬਣਨਾ ਭਾਵ ਬੰਦਾ ਬਣਨਾ। ਸਿੱਖ ਔਖਾ ਇਸ ਕਰਕੇ ਹੈ ਕਿਉਂਕਿ ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਉਹ ਸਿੱਖ ਹੈ, ਸਖਾ ਸੰਬੰਧੀ ਹੈ, ਜਿਹੜਾ ਗੁਰੂ ਦੀ ਰਜ਼ਾ ਵਿੱਚ ਆਪਣੇ ਆਪ ਨੂੰ ਤੋਰ ਲੈਂਦਾ ਹੈ। ਰਜ਼ਾ ਰਜ਼ਾ ਕਹਿਣੀ ਸੌਖੀ ਹੈ, ਸਾਰੇ ਅਸੀਂ ਕਹੀ ਜਾਂਦੇ ਰਜ਼ਾ ਚੱਲਣਾ ਚਾਹੀਦਾ, ਭਾਣਾ ਮੰਨਣਾ ਚਾਹੀਦਾ, ਪਰ ਜਦੋਂ ਰਜ਼ਾ ਵਿੱਚ ਚੱਲਣ ਦੀ ਗੱਲ ਹੋਵੇ, ਭਾਣੇ ਦੀ ਗੱਲ ਹੋਵੇ, ਔਰ ਜਦੋਂ ਕੋਈ ਕੰਮ ਅਸੀਂ ਕਰਨਾ ਹੋਵੇ, ਫਿਰ ਸਾਡੇ ਵਾਸਤੇ ਰਜ਼ਾ ਕਿੱਥੇ? ਫਿਰ ਤਾਂ ਅਸੀਂ ਆਪਣੀ ਮਨ ਮਰਜ਼ੀਆਂ ਕਰਦੇ ਹਾਂ, ਫਿਰ ਰਜ਼ਾ ਵਾਲੀ ਗੱਲ ਨਹੀਂ ਰਹਿੰਦੀ। ਫਿਰ ਤਾਂ ਜਿਵੇਂ ਸਾਨੂੰ ਚੰਗਾ ਲੱਗਦਾ ਉਸ ਤਰ੍ਹਾਂ ਕਰਦੇ ਹਾਂ। ਗੁਰੂ ਨੂੰ ਜੋ ਚੰਗਾ ਲੱਗਦਾ ਉਹਨੂੰ ਅਸੀਂ ਛਿੱਕੇ ਤੇ ਟੰਗ ਦਿੰਦੇ ਹਾਂ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ 11 ਸਾਲ ਬਚਪਨ ਦੇ ਗੁਰੂ ਅਮਰਦਾਸ ਮਹਾਰਾਜ ਦੀ ਸੇਵਾ 'ਚ ਹੰਢਾਏ। ਇਹ ਤਾਂ ਕੋਈ ਸਾਨੂੰ ਦੱਸਦਾ ਹੀ ਨਹੀਂ। 7 ਸਾਲ ਗੁਰੂ ਰਾਮਦਾਸ ਮਹਾਰਾਜ ਦੀ ਰੱਜ ਕੇ ਸੇਵਾ ਕੀਤੀ। ਉਸ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸਾਡੇ ਜਾਣ ਦਾ ਸਮਾਂ, ਪਰ ਉਸ ਤੋਂ ਪਹਿਲਾਂ ਪੁੱਤਰਾਂ ਦੀ ਘੋਖ ਕਰ ਲਈ ਜਾਏ, ਪੜਤਾਲ ਕਰ ਲਈ ਜਾਏ ਕਿ ਕਿਹੜਾ ਪੁੱਤ gurgaddi ਦੇ ਲਾਇਕ ਹੈ। ਇਹ ਤਾਂ ਸਭ ਇੱਕ ਵਾਹਿਗੁਰੂ ਜੀ ਦੀ ਖੇਡ ਸੀ। ਗੁਰੂ ਸਾਹਿਬ ਗੁਰੂ ਰਾਮਦਾਸ ਮਹਾਰਾਜ ਨੇ ਜਦੋਂ ਬਾਬਾ ਪ੍ਰਿਥੀ ਚੰਦ ਨੂੰ ਆਪਣੇ ਕੋਲ ਸੱਦ ਕੇ ਗੱਲ ਆਖੀ ਕਿ ਸਾਡੇ ਭਰਾਤਾ ਸਿਆਰੀ ਮਲ ਦੇ ਬੱਚੇ ਦਾ ਵਿਆਹ ਹੈ, ਤੇ ਪ੍ਰਿਥੀ ਚੰਦ ਨੂੰ ਆਖਿਆ ਤੂੰ ਘਰ 'ਚ ਵੱਡਾ ਹੈ, ਤੂੰ ਜਾ ਵਿਆਹ ਦੇ ਅੰਦਰ। ਤੇ ਗੁਰੂ ਰਾਮਦਾਸ ਮਹਾਰਾਜ ਜਾਣਦੇ ਸਨ ਜੇ ਅਸੀਂ ਉੱਥੇ ਜਾਂਦੇ ਹਾਂ, ਗੁਰੂ ਨਾਨਕ ਦੀ ਗੱਦੀ ਹੁਣ ਸਾਡੇ ਕੋਲ ਹੈ, ਇਸ ਕਰਕੇ ਸਿੱਖ ਸੰਗਤਾਂ ਨੇ ਜ਼ਿਆਦਾ ਗਿਣਤੀ ਵਿੱਚ ਦਰਸ਼ਨਾਂ ਵਾਸਤੇ ਆ ਜਾਣਾ, ਸਿਆਰੀ ਮਲ ਨੂੰ ਪ੍ਰਬੰਧ ਕਰਨਾ ਔਖਾ ਹੋ ਜਾਣਾ ਲੰਗਰ ਪਾਣੀ ਦਾ, ਕਿਉਂਕਿ ਉਸਦੇ ਤੇ ਅੱਗੇ ਹੀ ਵਿਆਹ ਦਾ ਕਾਰਜ ਹੈ, ਰਿਸ਼ਤੇਦਾਰਾਂ ਨੇ ਆਉਣਾ ਹੈ, ਹੋਰ ਪਤਵੰਤੇ ਸੱਜਣਾ ਨੇ ਆਉਣਾ। ਜੇ ਅਸੀਂ ਵੀ ਪਹੁੰਚ ਜਾਂਦੇ ਹਾਂ ਤੇ ਸਿੱਖ ਸੰਗਤਾਂ ਨੇ ਵੱਡੀ ਗਿਣਤੀ 'ਚ ਆ ਜਾਣਾ, ਇਸ ਕਰਕੇ ਪ੍ਰਬੰਧ ਕਰਨੇ ਔਖੇ ਹੋ ਜਾਣੇ। ਕਿਉਂਕਿ ਇਸ ਵੇਲੇ ਗੁਰੂ ਰਾਮਦਾਸ ਮਹਾਰਾਜ ਜਦੋਂ gurgaddi ਤੇ ਬੈਠੇ, ਇਹ ਗੱਲ ਤਾਂ ਪਰਤੱਖ ਹੈ ਨਾ, ਜਿਹਨੂੰ ਕਿ ਸੱਤਾ ਤੇ ਬਲਵੰਡ ਨੇ ਆਖਿਆ ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਸਿੱਖਾਂ ਨੇ ਤੇ ਸੰਗਤਾਂ ਨੇ ਗੁਰੂ ਰਾਮਦਾਸ ਮਹਾਰਾਜ ਨੂੰ ਰੱਬ ਕਰਕੇ ਪੂਜਿਆ।
ਪਾਰ ਬ੍ਰਹਮ ਕਰ ਨਮਸਕਾਰਿਆ। ਇਸ ਕਰਕੇ ਮਹਾਰਾਜ ਨੇ ਕਿਹਾ, ਪ੍ਰਿਥੀ ਚੰਦ ਬੇਟਾ ਤੂੰ ਘਰ 'ਚ ਵੱਡਾ, ਤੇਰੀ ਜ਼ਿੰਮੇਵਾਰੀ ਹੈ। ਦੇਖੋ ਨਾ, ਅਸੀਂ ਜਦੋਂ ਕੁਝ ਮਿਲਣਾ ਹੋਵੇ ਉੱਥੇ ਜ਼ਿੰਮੇਵਾਰੀ ਆਪਣੀ ਜਤਾਉਂਦੇ ਵੀ ਇਹ ਤਾਂ ਸਾਡਾ ਫਰਜ਼ ਸੀ, ਸਾਨੂੰ ਮਿਲਣਾ ਚਾਹੀਦਾ ਸੀ। ਜਦੋਂ ਅਸੀਂ ਕੋਈ ਕੰਮ ਕਰਨਾ ਹੋਵੇ ਫਿਰ ਅਸੀਂ ਮੁਕਰ ਜਾਂਦੇ। ਤੇ ਪ੍ਰਿਥੀ ਚੰਦ ਕਹਿੰਦਾ ਗੁਰੂ ਰਾਮਦਾਸ ਮਹਾਰਾਜ ਨੂੰ, ਮੈਂ ਘਰ 'ਚ ਵੱਡਾ ਤੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਤੁਸੀਂ ਅੰਮ੍ਰਿਤਸਰ ਨਗਰ ਦਾ, ਕਿਉਂਕਿ ਗੁਰੂ ਕੋ ਚੱਕ ਜਦੋਂ ਵਸਣਾ ਸ਼ੁਰੂ ਹੋਇਆ ਤੇ ਗੁਰੂ ਸਾਹਿਬ ਨੇ 52 ਕਿਰਤਾਂ, ਨਗਰ ਦੀ ਉਸਾਰੀ, ਸਰੋਵਰ ਦੀ ਉਸਾਰੀ, ਬਹੁਤ ਸਾਰੇ ਕਾਰਜ ਉੱਥੇ ਚੱਲ ਰਹੇ ਸਨ। ਔਰ ਉਹਨਾਂ ਦਿਨਾਂ ਦੇ ਵਿੱਚ ਸਾਰਾ ਹਿਸਾਬ ਕਿਤਾਬ ਪ੍ਰਿਥੀ ਚੰਦ ਦੇਖਦਾ ਸੀ। ਤੇ ਕਹਿਣ ਲੱਗਾ, ਪਿਤਾ ਸ੍ਰੀ ਤੁਸੀਂ ਕਹਿੰਦੇ ਤੂੰ ਲਾਹੌਰ ਚਲਾ ਜਾ, ਤੇ ਜੇ ਮੈਂ ਲਾਹੌਰ ਚਲਾ ਜਾਂਦਾ ਇੱਥੇ ਕੰਮ ਕੌਣ ਕਰੇਗਾ, ਹਿਸਾਬ ਕਿਤਾਬ ਕੌਣ ਦੇਖੇਗਾ? ਗੁਰੂ ਸਾਹਿਬ ਤਾਂ ਉਸ ਦਿਨਾਂ ਅਸਲ ਦੇ ਵਿੱਚ ਪਰਚਾ ਪਾਇਆ ਸੀ, ਦੇਖ ਰਹੇ ਸਨ ਕਿ ਜਿੰਨਾ ਸਮਾਂ ਆਏਗਾ ਪ੍ਰਿਥੀ ਚੰਦ ਨੇ ਸਭ ਤੋਂ ਪਹਿਲਾਂ ਕਹਿਣਾ ਕਿ ਇਹ ਮੇਰਾ ਹੱਕ ਸੀ ਗੱਦੀ ਦੀ ਪ੍ਰਾਪਤੀ, ਪਰ ਅੱਜ ਹੁਕਮ ਮੰਨਣ ਵਿੱਚ ਕਹਿ ਰਿਹਾ ਵੀ ਬਾਕੀ ਇਹ ਕੰਮ ਕੌਣ ਕਰੇਗਾ। ਗੁਰੂ ਸਾਹਿਬ ਜੀ ਚੁੱਪ ਕਰ ਜਾਂਦੇ। ਬਾਬਾ ਮਹਾਦੇਵ ਨੂੰ ਸੱਦਦੇ ਨੇ, ਕਹਿੰਦੇ ਤੂੰ ਦੂਜੇ ਨੰਬਰ ਦਾ ਪੁੱਤਰ ਹੈ ਮਹਾਦੇਵ, ਤੇ ਸਾਡੇ ਭਰਾਤਾ ਸਿਆਰੀ ਮੱਲ ਦੇ ਬੇਟੇ ਦਾ ਵਿਆਹ, ਜਾ ਉੱਥੇ ਵਿਆਹ ਦੇ ਵਿੱਚ ਸ਼ਾਮਲ ਹੋਣਾ। ਉਹ ਕਹਿੰਦਾ ਜੀ ਮੈਂ ਗ੍ਰਸਤੀ ਬੰਦਿਆਂ ਨਾਲ ਕੋਈ ਸੰਬੰਧ ਨਹੀਂ ਰੱਖਦਾ, ਮੈਂ ਆਪ ਗ੍ਰਸਤੀ ਨਹੀਂ ਤੇ ਗ੍ਰਸਤੀਆਂ ਨਾਲ ਮੇਰਾ ਕੋਈ ਸੰਬੰਧ ਨਹੀਂ। ਉਸਨੇ ਜਾਣ ਤੋਂ ਹੀ ਮਨਾ ਕਰ ਦਿੱਤਾ। ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸੱਦਿਆ, ਆਖਿਆ ਪੁੱਤਰ ਵੀ ਤੁਹਾਨੂੰ ਅਸੀਂ ਲਾਹੌਰ ਭੇਜਣਾ ਹੈ। ਹਾਂ ਪਿਤਾ ਜੀ, ਕੀ ਹੁਕਮ ਹੈ? ਤੁਸੀਂ ਜਾਓ, ਸਿਆਰੀ ਮੱਲ ਦੇ ਪੁੱਤਰ ਦਾ ਵਿਆਹ ਹੈ, ਆਪ ਜੀਆਂ ਨੇ ਓਨਾ ਚਿਰ ਵਾਪਸ ਨਹੀਂ ਆਉਣਾ ਜਿੰਨਾ ਚਿਰ ਉਹ ਸਾਰੇ ਕਾਰਜ ਸੰਪੰਨ ਨਾ ਹੋ ਜਾਣ, ਸਾਰੇ ਕਾਰਜਾਂ ਦਾ ਤੁਸੀਂ ਧਿਆਨ ਰੱਖਣਾ। ਬਸ ਗੁਰੂ ਪਿਤਾ ਨੇ ਇਹ ਗੱਲ ਆਖੀ ਹੈ, ਮੱਥਾ ਟੇਕਿਆ, ਆਪਣੇ ਕੱਪੜੇ ਇਕੱਠੇ ਕੀਤੇ, ਪੰਡ ਬੰਨੀ ਤੇ ਚੱਲ ਪਏ। ਗੁਰੂ ਪਿਤਾ ਜੀ ਦਾ ਹੁਕਮ ਸੁਣਦੇ ਸਾਰ, ਕਿਉਂਕਿ ਉਹ ਤੇ ਪ੍ਰੀਖਿਆ ਦਾ ਸਮਾਂ ਸੀ ਨਾ, ਕਿਉਂਕਿ ਸਿੱਖੀ ਦੇ ਅੰਦਰ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਪਹਿਲਾਂ ਜਿਹੜੀ ਗੱਦੀ ਦੀ ਗੱਲ ਆਪਾਂ ਕਰਦੇ ਹਾਂ ਨਾ, ਗੱਦੀ ਉਹਨਾਂ ਨੂੰ ਮਿਲੀ ਜਿਹੜੇ ਹੁਕਮ ਦੇ ਵਿੱਚ ਚੱਲਣ ਵਾਲੇ ਸਨ।
ਭਾਈ ਲਹਿਣਾ ਜੀ ਨੇ ਹੁਕਮ ਕਮਾਇਆ, ਗੁਰੂ ਅਮਰਦਾਸ ਮਹਾਰਾਜ ਨੇ ਹੁਕਮ ਕਮਾਇਆ, ਗੁਰੂ ਰਾਮਦਾਸ ਮਹਾਰਾਜ ਜੀ ਨੇ ਹੁਕਮ ਕਮਾਇਆ। ਭਾਵੇਂ ਉਹਨਾਂ ਦੇ ਵੱਖ-ਵੱਖ ਤਰੀਕੇ ਨਾਲ ਗੁਰੂ ਸਾਹਿਬ ਜੀ ਨੇ ਇਮਤਿਹਾਨ ਲਏ। ਭਾਈ ਲਹਿਣਾ ਜੀ ਦਾ ਇਮਤਿਹਾਨ ਅਲੱਗ ਢੰਗ ਨਾਲ ਲਿਆ ਵੀ ਇਹ ਸੇਵਾ ਕਿੱਦਾਂ ਕਰਦਾ ਹੈ। ਗੁਰੂ ਅਮਰਦਾਸ ਮਹਾਰਾਜ ਦਾ ਇਮਤਿਹਾਨ ਵੱਖਰੇ ਢੰਗ ਨਾਲ ਲਿਆ ਗਿਆ ਔਰ ਗੁਰੂ ਰਾਮਦਾਸ ਮਹਾਰਾਜ ਦੀ ਪ੍ਰੀਖਿਆ ਦਾ ਢੰਗ ਵੱਖਰਾ ਸੀ ਜਦੋਂ ਥੜੇ ਬਣਵਾਏ ਮਹਾਰਾਜ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਮਤਿਹਾਨ ਸੀ ਵੀ gurgaddi ਤੇ ਉਹ ਬਿਰਾਜਮਾਨ ਹੋਵੇਗਾ ਜਿਹੜਾ ਕਿ ਆਗਿਆਕਾਰੀ ਹੋਏਗਾ, ਕਿਉਂਕਿ ਇਸ ਘਰ ਦੇ ਵਿੱਚ ਉਹੀ ਪ੍ਰਵਾਨ ਹੈ ਜਿਹਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਗੁਰ ਕੈ ਗ੍ਰਹਿ ਸੇਵਕ ਜੋ ਰਹੈ ਗੁਰ ਕੀ ਆਗਿਆ ਮਨ ਮੈਂ ਸਹਿ, ਆਪਸ ਕੋ ਕਰ ਕਛ ਨਾ ਜਣਾਵੇ। ਪ੍ਰਿਥੀ ਚੰਦ ਨੇ ਜਣਾਇਆ ਮੈਂ ਕੁਛ ਹਾਂ, ਮਹਾਦੇਵ ਨੇ ਆਖਿਆ ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਜਿਹੜਾ ਆਪਣੇ ਆਪ ਨੂੰ ਜਣਾਵੇ ਗੁਰੂ ਨਾਨਕ ਦੀ ਗੱਦੀ ਦਾ ਵਾਰਿਸ ਮਾਲਕ ਨਹੀਂ ਬਣ ਸਕਦਾ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ, ਸੱਚੇ ਪਾਤਸ਼ਾਹ ਜੋ ਆਪ ਜੀਆਂ ਦਾ ਹੁਕਮ ਪਿਤਾ ਸ੍ਰੀ, ਹੁਕਮ ਮੰਨਦੇ ਸਾਰ ਜੋ ਆਗਿਆ ਹੋਈ ਲਾਹੌਰ ਚਲੇ ਗਏ। ਔਰ ਨਾਲ ਇਹ ਵੀ ਗੁਰੂ ਸਾਹਿਬ ਨੇ ਹੁਕਮ ਕੀਤਾ ਸੀ, ਜਿੰਨਾ ਚਿਰ ਅਸੀਂ ਸੱਦੀਏ ਨਾ ਉਨਾ ਚਿਰ ਤੁਸੀਂ ਲਾਹੌਰ ਵਿੱਚ ਹੀ ਰਹਿਣਾ, ਵਾਪਸ ਨਹੀਂ ਆਉਣਾ। ਇਹ ਥੋੜ੍ਹੀ ਔਖੀ ਗੱਲ ਸੀ। ਇੱਕ ਵਾਰ ਉਚਾਰਨ ਕਰੋ ਸਤਨਾਮ, ਕਿਉਂਕਿ ਜਿਸ ਦਾ ਸਿੱਖੀ ਨਾਲ ਇਤਨਾ ਪਿਆਰ ਹੋਵੇ, ਗੁਰੂ ਕੇ ਬਚਨਾਂ ਦਾ ਜਿਹੜਾ ਜਗਿਆਸੂ ਪਿਆਸਾ ਹੋਵੇ ਨਾ, ਜਿਸ ਦੀ ਹਾਜ਼ਰੀ ਰੋਜ਼ ਗੁਰੂ ਦੇ ਚਰਨਾਂ 'ਚ ਲੱਗਦੀ ਹੋਵੇ, ਗੁਰੂ ਕੇ ਬਚਨ ਸੁਣਨ ਦਾ ਜਿਹੜਾ ਆਦੀ ਹੋ ਗਿਆ ਹੋਵੇ, ਵੀ ਗੁਰੂ ਕੇ ਬਚਨਾਂ ਤੋਂ ਬਿਨਾਂ ਰਹਿ ਨਾ ਸਕਦਾ ਹੋਵੇ, ਗੁਰੂ ਕੇ ਦਰਸ਼ਨਾਂ ਤੋਂ ਬਿਨਾਂ ਨਾ ਰਹਿ ਸਕਦਾ ਹੋਵੇ, ਉਹਦੇ ਵਾਸਤੇ ਕਿਤਨਾ ਔਖਾ ਹੈ ਕਿ ਗੁਰੂ ਸਾਹਿਬ ਨੇ ਆਖਿਆ ਜਦ ਤੱਕ ਅਸੀਂ ਸੱਦੀਏ ਨਾ ਉਦੋਂ ਤੱਕ ਵਾਪਸ ਨਹੀਂ ਆਉਣਾ। ਕਿਉਂਕਿ ਇਹ ਤੇ ਪ੍ਰੀਤ ਦੀ ਗੱਲ ਹੈ ਨਾ। ਆਪਾਂ ਬਚਨ ਪੜ੍ਹਦੇ ਹਾਂ, ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰੂ ਦੇਖਣ ਜਾਈ, ਸਮੁੰਦ ਸਾਗਰ ਹੋਵੇ ਬਹੁ ਖਾਰਾ ਗੁਰਸਿੱਖ ਲੰਘ ਗੁਰੂ ਪੈ ਜਾਈ, ਜੋ ਪ੍ਰਾਣੀ ਜਲ ਬਿਨ ਹੈ ਮਰਤਾ ਤਿਉ ਸਿੱਖ ਗੁਰ ਬਿਨ ਮਰ ਜਾਈ। ਸਿੱਖ ਕਹਿੰਦਾ ਮੈਂ ਗੁਰੂ ਤੋਂ ਬਿਨਾਂ ਮਰ ਜਾਵਾਂਗਾ, ਤੇਰੇ ਦਰਸ਼ਨਾਂ ਤੋਂ ਬਿਨਾਂ ਕਿਵੇਂ ਰਵਾਂਗਾ। ਪਰ ਗੁਰੂ ਦਾ ਹੁਕਮ ਸੀ, ਚਲੇ ਗਏ ਲਾਹੌਰ, ਉੱਥੇ ਰਹੇ, ਵਿਆਹ ਕਾਰਜ ਵਿੱਚ ਰੁੱਝੇ ਰਹੇ, ਸਾਰੇ ਵਿਆਹ ਕਾਰਜ ਸੰਪੰਨ ਹੋ ਗਏ। ਗੁਰੂ ਸਾਹਿਬ ਜੀ ਨੂੰ ਬੇਨਤੀ ਪੱਤਰ ਭੇਜਿਆ, ਜੋ ਇਤਿਹਾਸਕਾਰ ਲਿਖਦੇ ਨੇ, ਔਰ ਇਹ ਇੱਛਾ ਜ਼ਾਹਿਰ ਕੀਤੀ ਕਿ ਪਿਤਾ ਸ੍ਰੀ ਆਪ ਜੀਆਂ ਦੇ ਦਰਸ਼ਨਾਂ ਦੀ ਮੇਰੇ ਮਨ ਵਿੱਚ ਤਾਂਘ ਹੈ।
ਭਾਵੇਂ ਉਹ ਚਿੱਠੀ ਪੱਤਰ ਹੋਰ ਟਾਈਪ ਦਾ ਹੋਏਗਾ, ਪਰ ਬਾਅਦ ਦੇ ਵਿੱਚ ਉਸ ਨੂੰ ਬਾਣੀ ਦਾ ਰੂਪ ਦੇ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼ਬਦ ਰੂਪ ਦੇ ਵਿੱਚ ਉਚਾਰਨ ਕੀਤਾ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਵਿਲਪ ਕਰੇ ਚਾਤ੍ਰਿਕ ਕੀ ਨਿਆਈਂ। ਇਹ ਵੀ ਦਾਸ ਬੇਨਤੀ ਕਰ ਦਿੰਦਾ ਹੈ ਕਿ ਜਦੋਂ ਤੱਕ ਕਿਸੇ ਨੂੰ ਗੁਰੂ ਪਦ ਪ੍ਰਾਪਤ ਨਹੀਂ ਹੋਇਆ, ਉਹਦੀ ਬਾਣੀ ਬਾਣੀ ਦਾ ਹਿੱਸਾ ਨਹੀਂ, ਗੁਰਬਾਣੀ ਨਹੀਂ ਬਣੀ, ਕਿਉਂਕਿ ਉਸ ਵੇਲੇ ਤੱਕ ਉਹ ਗੁਰੂ ਨਹੀਂ ਸੀ, ਤੇ ਗੁਰੂ ਨਹੀਂ ਸੀ ਤੇ ਗੁਰਬਾਣੀ ਨਹੀਂ ਸੀ। ਜੋ ਉਹਨੇ ਬੋਲਿਆ ਉਹ ਗੁਰਬਾਣੀ ਨਹੀਂ ਸੀ। ਇਹ ਗੱਲ ਸਾਨੂੰ ਸਮਝਣੀ ਪਏਗੀ। ਜਦ ਤੱਕ ਆਪਾਂ ਪੂਰਾ ਇਤਿਹਾਸ ਦੇ ਨਿਰਣੇ ਨਹੀਂ ਕਰ ਲੈਂਦੇ, ਇਤਿਹਾਸ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਘੋਖ ਪੜਤਾਲ ਨਹੀਂ ਕਰ ਸਕਦੇ, ਓਨਾ ਚਿਰ ਤੱਕ ਗੁਰਸਿੱਖੋ ਇਹ ਗੱਲਾਂ ਸਾਨੂੰ ਬਰੀਕੀਆਂ ਸਮਝ ਨਹੀਂ ਆਉਣੀਆਂ। ਉਹਨਾਂ ਨੇ ਆਪਣੇ ਵੱਲੋਂ ਇਸ ਟਾਈਪ ਦਾ ਲੈਟਰ, ਚਿੱਠੀ ਭੇਜੀ ਕਿ ਮੇਰਾ ਮਨ ਆਪ ਜੀਆਂ ਦੇ ਦਰਸ਼ਨਾਂ ਵਾਸਤੇ ਲੋਚਦਾ ਹੈ, ਮੇਰੇ ਮਨ ਵਿੱਚ ਤਾਂਘ ਹੈ ਕਿ ਆਪ ਜੀਆਂ ਦੇ ਦਰਸ਼ਨ ਹੋਣ, ਤੇ ਕਿਰਪਾ ਕਰੋ ਕਿ ਆਪ ਜੀ ਸੱਦਾ ਭੇਜ ਕੇ ਔਰ ਆਉਣ ਦੀ ਆਗਿਆ ਬਖਸ਼ੋ। ਹੁਣ ਇਹ ਚਿੱਠੀ ਅੰਮ੍ਰਿਤਸਰ ਆਂਦੀ ਹੈ ਪ੍ਰਿਥੀ ਚੰਦ ਕੋਲ, ਕਿਉਂਕਿ ਪ੍ਰਿਥੀ ਚੰਦ ਨੂੰ ਸਾਰੇ ਜਾਣਦੇ ਸਨ। ਚਿੱਠੀ ਪ੍ਰਿਥੀ ਚੰਦ ਨੂੰ ਦੇ ਦਿੱਤੀ। ਪ੍ਰਿਥੀ ਚੰਦ ਨੇ ਚਿੱਠੀ ਨੂੰ ਖੋਲ੍ਹ ਕੇ ਪੜ੍ਹਿਆ ਤੇ ਆਪਣੇ ਕੋਲ ਹੀ ਰੱਖ ਲਈ, ਗੁਰੂ ਰਾਮਦਾਸ ਮਹਾਰਾਜ ਨੂੰ ਨਹੀਂ ਦਿੱਤੀ। ਦੂਜੀ ਚਿੱਠੀ ਆਈ, ਉਹ ਵੀ ਕਹਿੰਦੇ ਆਪਣੇ ਕੋਲ ਰੱਖ ਲਈ। ਤੀਜੀ ਚਿੱਠੀ ਆਈ, ਉਹ ਵੀ ਆਪਣੇ ਕੋਲ ਰੱਖ ਲਈ। ਚੌਥੀ ਚਿੱਠੀ ਕਹਿੰਦੇ ਨੇ, ਕਿਉਂਕਿ ਚਿੱਠੀ ਦੇ ਉੱਤੇ ਨੰਬਰ ਪਿਆ ਹੋਇਆ ਸੀ, ਪਹਿਲੀ ਚਿੱਠੀ, ਦੂਜੀ ਚਿੱਠੀ, ਤੀਜੀ ਚਿੱਠੀ, ਚੌਥੀ ਆਈ, ਉਹ ਗੁਰੂ ਰਾਮਦਾਸ ਮਹਾਰਾਜ ਨੂੰ ਮਿਲੀ। ਚੌਥੀ ਚਿੱਠੀ ਆਉਣ ਤੋਂ ਜਦੋਂ ਗੁਰੂ ਸਾਹਿਬ ਨੇ ਨੰਬਰ ਵੇਖਿਆ ਨਾ, ਤੇ ਪੁੱਛਿਆ ਵੀ ਪ੍ਰਿਥੀ ਚੰਦ, ਕੋਈ ਚਿੱਠੀ ਪਹਿਲਾਂ ਵੀ ਆਈ ਸੀ? ਤੇ ਨਾ ਨੁੱਕਰ ਕਰਨ ਲੱਗ ਪਿਆ ਕਿ ਨਹੀਂ ਜੀ, ਐਸਾ ਕੁਛ ਨਹੀਂ, ਕੋਈ ਚਿੱਠੀ ਨਹੀਂ ਆਈ। ਫਿਰ ਗੁਰੂ ਰਾਮਦਾਸ ਮਹਾਰਾਜ ਨੇ ਸੱਦਾ ਭੇਜ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਲਾਹੌਰ ਤੋਂ ਸੱਦਿਆ। ਗੁਰੂ ਸਾਹਿਬ ਜੀ ਦੀ ਦਰਸ਼ਨਾਂ ਦੀ ਜਿੱਥੇ ਪਿਆਸ ਸੀ, ਜਿਹਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਿਆ ਕਿ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ, ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ, ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਪਿਆਰ ਵਾਲਿਓ, ਸੱਚ ਜਾਣਨਾ, ਗੁਰੂ ਅਰਜਨ ਦੇਵ ਜੀ ਮਹਾਰਾਜ ਲਾਹੌਰ ਤੋਂ ਅੰਮ੍ਰਿਤਸਰ ਆਏ। ਅੰਮ੍ਰਿਤਸਰ ਤੋਂ ਲੈ ਕੇ ਗੁਰੂ ਰਾਮਦਾਸ ਜੀ ਗੋਇੰਦਵਾਲ ਸਾਹਿਬ ਚਲੇ ਗਏ, ਕਿਉਂਕਿ ਪ੍ਰਿਥੀ ਚੰਦ ਨਹੀਂ ਚਾਹੁੰਦਾ ਸੀ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਗੁਰੂ ਰਾਮਦਾਸ ਜੀ ਦੀ ਨੇੜਤਾ ਬਣੇ, ਕਿਉਂਕਿ ਪਹਿਲਾਂ ਤੇ ਬਹੁਤ ਜ਼ਿਆਦਾ ਨੇੜਤਾ ਸੀ, ਬਹੁਤ ਜ਼ਿਆਦਾ ਪਿਆਰ ਸੀ, ਨਿੱਘਾ ਪਿਆਰ ਹਾਸਲ ਕੀਤਾ ਸੀ, ਤੇ ਉਹ ਚਾਹੁੰਦਾ ਸੀ ਜਿਤਨੀ ਦੂਰੀ ਬਣੇ ਇਹ ਚੰਗਾ ਹੋਵੇ, ਕਿਉਂਕਿ ਦੂਰੀ ਰਹੇਗੀ ਤੇ ਗੱਦੀ ਮੈਨੂੰ ਪ੍ਰਾਪਤ ਹੋ ਜਾਵੇਗੀ।
ਝਗੜਾ ਵੀ ਕਰਦਾ ਸੀ, ਕਿਉਂਕਿ ਜਦੋਂ ਬੰਦੇ ਨੂੰ ਲੱਗਦਾ ਨਾ ਵੀ ਇਹ ਕਾਰਜ ਮੈਂ ਕਰ ਰਿਹਾ, ਇਹ ਮੇਰੇ ਕਰਕੇ ਚੱਲ ਰਿਹਾ, ਜਦੋਂ ਮੇਰਾ ਲਫ਼ਜ਼ ਆ ਜਾਏ ਨਾ ਜੀਵਨ 'ਚ, ਉੱਥੇ ਹੰਕਾਰ ਦਾ ਜਨਮ ਹੋ ਜਾਂਦਾ। ਪ੍ਰਿਥੀ ਚੰਦ ਨੂੰ ਹੰਕਾਰ ਸੀ ਕਿ ਇਤਨਾ ਵੱਡਾ ਕਾਰਜ ਮੈਂ ਕਰ ਰਿਹਾ, ਜੇ ਮੈਂ ਨਾ ਹੋਵਾਂ ਤੇ ਇਹ ਕਾਰਜ ਕੌਣ ਕਰੇਗਾ। ਇਸ ਕਰਕੇ ਸਮਾਂ ਸਮਾਂ ਸਿਰ ਜਦੋਂ ਗੁਰੂ ਸਾਹਿਬ ਜੀ ਉਸ ਨੂੰ ਸਮਝਾਉਂਦੇ ਤੇ ਗੁਰੂ ਸਾਹਿਬ ਜੀ ਦੇ ਨਾਲ ਲੜਾਈ ਕਰਦਾ ਸੀ। ਗੁਰੂ ਰਾਮਦਾਸ ਜੀ ਨੇ ਆਪਣੇ ਸ਼ਬਦ ਵਿੱਚ ਇਹ ਜ਼ਿਕਰਾ ਵੀ ਕੀਤਾ ਹੈ, ਕਾਹੇ ਪੂਤ ਝਗੜਤ ਹੂੰ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ ਤਿਨ ਸੋ ਝਗੜਤ ਪਾਪ। ਵੀ ਜਿਨ੍ਹਾਂ ਦਾ ਤੂੰ ਪਾਲਿਆ ਵੱਡਾ ਕੀਤਾ, ਉਹਨਾਂ ਨਾਲ ਝਗੜਾ ਕਰਨਾ ਸਭ ਤੋਂ ਵੱਡਾ ਪਾਪ ਹੈ। ਮੈਂ ਬੇਨਤੀ ਕਰਾਂ, ਦੁਨੀਆ ਤੋਂ ਸਭ ਤੋਂ ਵੱਡਾ ਕੋਈ ਪਾਪ ਹੈ ਤੇ ਉਹ ਹੈ ਜਦੋਂ ਕੋਈ ਬੱਚਾ ਆਪਣੇ ਮਾਂ ਪਿਓ ਦਾ ਦਿਲ ਦੁਖਾਉਂਦਾ, ਉਸ ਤੋਂ ਵੱਡਾ ਹੋਰ ਕੋਈ ਪਾਪ ਨਹੀਂ। ਜਿਤਨੇ ਮਰਜ਼ੀ ਪੁੰਨ ਕਰ ਲਵੇ, ਭਾਈ ਗੁਰਦਾਸ ਜੀ ਕਹਿੰਦੇ ਨੇ ਜਿਹੜਾ ਪੁੱਤਰ, ਜਿਹੜੀ ਧੀ ਆਪਣੇ ਮਾਂ ਪਿਓ ਦਾ ਦਿਲ ਦੁਖਾਉਂਦੀ ਹੈ ਨਾ, ਤੇ ਉਸ ਤੋਂ ਵੱਡਾ ਹੋਰ ਕੋਈ ਗੁਨਾਹ ਦੁਨੀਆ ਵਿੱਚ ਨਹੀਂ, ਸਭ ਤੋਂ ਵੱਡਾ ਪਾਪ ਹੈ ਇਹ। ਭਾਵੇਂ ਜਿਤਨੇ ਮਰਜ਼ੀ ਤੀਰਥਾਂ ਦੇ ਇਸ਼ਨਾਨ ਕਰ ਲਵੇ, ਦਾਨ ਪੁੰਨ ਕਰ ਲਵੇ, ਸੇਵਾ ਕਰ ਲਵੇ, ਪਰ ਜੇ ਕਿਤੇ ਉਹ ਮਾਂ ਪਿਓ ਦਾ ਦਿਲ ਦੁਖਾਉਂਦੀ ਤੇ ਸਭ ਤੋਂ ਵੱਡਾ ਪਾਪੀ ਤੇ ਗੁਨਾਹਗਾਰ ਮੰਨਿਆ ਗਿਆ ਗੁਰਮਤਿ ਦੇ ਅਨੁਸਾਰ। ਗੁਰੂ ਸਾਹਿਬ ਜੀ ਨੇ ਪਰੀਖਿਆ ਕਰ ਲਈ, ਪ੍ਰਿਥੀ ਚੰਦ ਮਾਇਆ 'ਚ ਲਿਬੜਿਆ ਹੋਇਆ, ਗਲਤਾਨ ਹੈ, ਉਹਦਾ ਜੀਵਨ ਐਸਾ ਹੈ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਕਝੂਲਾ। ਉਹਨੂੰ ਸ਼ਬਦ ਦਾ ਕੋਈ ਅਸਰ ਨਹੀਂ। ਜਿਵੇਂ ਪੱਥਰ ਹੋ ਜਾਂਦਾ ਨਾ, ਪਾਣੀ 'ਚ ਪਿਆ ਰਵੇ ਤਾਂ ਵੀ ਅੰਦਰੋਂ ਸੁੱਕਾ ਹੁੰਦਾ ਹੈ। ਪ੍ਰਿਥੀ ਚੰਦ ਦੀ ਹਾਲਤ ਉਹ ਸੀ। ਮਹਾਦੇਵ ਜਿਹੜਾ ਇਤਨਾ ਪਾਸੇ ਹੋ ਗਿਆ, ਕਹਿੰਦਾ ਗ੍ਰਸਤੀ ਨਾਲ ਮੈਨੂੰ ਕੋਈ ਲੈਣਾ ਦੇਣਾ ਨਹੀਂ। ਗੁਰੂ ਅਰਜਨ ਦੇਵ ਜੀ ਮਹਾਰਾਜ ਗ੍ਰਸਤੀ ਵੀ ਹਨ ਤੇ ਮਾਇਆ ਤੋਂ ਉਪਰਾਮ ਵੀ ਹਨ। ਜੋ ਗੁਰੂ ਨਾਨਕ ਪਾਤਸ਼ਾਹ ਦਾ ਬਚਨ ਸੀ ਉਹ ਕਮਾਇਆ, ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨ ਸਹਿਣੇ ਸ਼ਬਦ ਸੁਰਤ ਭਵ ਸਾਗਰ ਤਰੀਐ ਨਾਨਕ ਨਾਮ ਬਖਾਣੇ। ਆਪਣੀ ਸੁਰਤ ਨੂੰ ਉੱਚਾ ਰੱਖਿਆ। ਗੁਰੂ ਸਾਹਿਬ ਜੀ ਗੋਇੰਦਵਾਲ ਸਾਹਿਬ ਲੈ ਕੇ ਆ ਗਏ। 18 ਸਾਲ ਦੀ ਆਰਜਾ ਸੀ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ 1581 ਦੇ ਅੰਦਰ ਅੱਜ ਦੇ ਦਿਨ ਗੁਰਗੱਦੀ ਤੇ ਬਿਰਾਜਮਾਨ ਕੀਤਾ। ਅੱਜ ਸਤਿਗੁਰੂ ਦਾ ਗੁਰਗੱਦੀ ਪੁਰਬ ਹੈ ਗੁਰਸਿੱਖੋ, ਗੁਰਗੱਦੀ ਤੇ ਬਿਰਾਜਮਾਨ ਕੀਤਾ। ਜਦੋਂ ਇਹ ਖਬਰ ਚਾਰੇ ਪਾਸੇ ਫੈਲੀ ਕਿ ਗੁਰੂ ਰਾਮਦਾਸ ਮਹਾਰਾਜ ਨੇ ਗੱਦੀ ਜਿਹੜੀ ਹੈ ਆਪਣੇ ਛੋਟੇ ਸਪੁੱਤਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਦੇ ਦਿੱਤੀ ਹੈ, ਉਹਨਾਂ ਦਿਨਾਂ ਦੇ ਅੰਦਰ ਭੱਟ ਸਾਹਿਬਾਨ ਜਿਹੜੇ ਨੇ ਉਹ ਦਰਸ਼ਨਾਂ ਵਾਸਤੇ ਆਏ। ਆ ਕੇ ਦੇਖਿਆ, ਬੜੇ ਹੈਰਾਨ, ਮਨ 'ਚ ਇੱਕ ਵਿਚਾਰ ਲੈ ਕੇ ਆਏ ਸਨ ਕਿ ਲੰਬਾ ਦਾੜਾ ਹੋਏਗਾ, ਬਜ਼ੁਰਗ ਅਵਸਥਾ ਹੋਏਗੀ। ਆ ਕੇ ਦੇਖਿਆ ਤੇ 18 ਸਾਲ ਦਾ ਨੌਜਵਾਨ, ਅਜੇ ਦਾੜਾ ਕੋਈ ਨਹੀਂ ਮੁੱਕਦੇ।
ਇਤਨੀ ਛੋਟੀ ਆਰਜਾ 'ਚ ਗੱਦੀ ਦਿੱਤੀ ਮਹਾਰਾਜ ਨੇ। ਕਈ ਦਿਨ ਤੱਕ ਮਨ ਵਿੱਚ ਸ਼ੰਕਾ ਬਣਿਆ ਰਿਹਾ, ਪਰ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਰਹਿਣੀ ਬਹਿਣੀ ਵੇਖੀ, ਉੱਠਣਾ ਬੈਠਣਾ ਵੇਖਿਆ, ਪਿਆਰ ਵਾਲਿਓ ਸੱਚ ਜਾਣਨਾ, ਉਹਨਾਂ ਨੂੰ ਕਹਿਣਾ ਪਿਆ, ਰਹਿਓ ਸੰਤ ਹੂੰ ਟੋਲ ਸਾਧ ਬੋ ਤੇਰੇ ਡਿਠੇ, ਸੰਨਿਆਸੀ ਤਪਸਵੀ ਮੁਖੋ ਇਹ ਪੰਡਿਤ ਮੀਠੇ। ਕਹਿੰਦੇ ਕਹਤੇ ਹੋ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨਾ ਆਇਓ, ਬੜੇ ਦੇਖੇ ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਤੁਹਾਡੇ ਵਰਗਾ ਅਜ ਤੱਕ ਕੋਈ ਨਹੀਂ ਵੇਖਿਆ। ਤੇ ਉਹਨਾਂ ਨੂੰ ਇਹ ਬਚਨ ਕਰਨੇ ਪਏ, ਜਬ ਲੋ ਨਹੀਂ ਭਾਗ ਲਿਲਾਰ ਉਦੈ, ਤਬ ਲੋ ਭ੍ਰਮ ਤੇ ਫਿਰਤੇ ਬੋ ਥਾਇਓ, ਧਾਇਓ ਕਲ ਘੋਰ ਸਮੁੰਦਰ ਮੈਂ ਬੁੱਢਤੇ, ਕਬਹੂ ਮਿਟ ਹੈ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਨ੍ਹਾਂ ਨੇ ਨਾਮ ਜਪਿਆ ਉਹ ਜੋਨਾਂ ਤੋਂ ਬਚ ਗਿਆ। ਐਸੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਅੱਜ gurgaddi ਪੁਰਬ ਹੈ। ਆਪ ਸਾਰਿਆਂ ਨੂੰ ਬਹੁਤ ਵਧਾਈਆਂ ਹੋਵਣ, ਸਤਿਗੁਰ ਕਿਰਪਾ ਕਰਨ। ਜਿਵੇਂ ਆਪ ਜੀਆਂ ਨੇ ਹੁਕਮ ਮੰਨ ਕੇ gurgaddi ਤੇ ਬਿਰਾਜਮਾਨ ਹੋਏ, ਇਸ ਤਰ੍ਹਾਂ ਜੇ ਆਪਾਂ ਚਾਹੁੰਦੇ ਗੁਰੂ ਕੀ ਖੁਸ਼ੀ ਪ੍ਰਾਪਤ ਹੋਵੇ ਤੇ ਗੁਰਸਿੱਖੋ ਸਾਨੂੰ ਵੀ ਹੁਕਮ ਕਮਾਉਣਾ ਪਏਗਾ। ਹੁਕਮੀ ਬਣ ਕੇ ਹੀ ਗੁਰੂ ਨਾਨਕ ਦੇ ਘਰ ਦੀਆਂ ਖੁਸ਼ੀਆਂ ਮਿਲਦੀਆਂ ਨੇ। ਪ੍ਰਿਥੀ ਚੰਦ ਵਾਲਾ ਰੂਪ ਬਣਾ ਲਵਾਂਗੇ, ਮਹਾਦੇਵ ਵਰਗਾ ਰੂਪ ਹੋਏਗਾ, ਗੁਰੂ ਨਾਨਕ ਦੀਆਂ ਘਰ ਦੀਆਂ ਖੁਸ਼ੀਆਂ ਰਹਿਮਤਾਂ ਪ੍ਰਾਪਤ ਨਹੀਂ ਹੋਣੀਆਂ। ਇਤਨੇ ਬਚਨ ਬੇਨਤੀਆਂ ਪ੍ਰਵਾਨ। ਬਹੁਤ ਧੰਨਵਾਦ ਸਾਰਿਆਂ ਦਾ। ਕੱਲ੍ਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਹੈ। ਕੱਲ੍ਹ ਗੁਰੂ ਰਾਮਦਾਸ ਮਹਾਰਾਜ ਦੇ ਜੀਵਨ ਇਤਿਹਾਸ ਦੀਆਂ ਵਿਚਾਰਾਂ ਕਰਾਂਗੇ। ਸੋ ਅੱਜ ਦੇ ਦੀਵਾਨਾਂ 'ਚ ਇਤਨੀਆਂ ਬੇਨਤੀਆਂ ਪ੍ਰਵਾਨ ਕਰੋ। ਮੇਰੀਆਂ ਭੁੱਲਾਂ ਮੇਰੀ ਝੋਲੀ ਵਿੱਚ ਪਾ ਜਾਣਾ, ਗੁਰੂ ਕੇ ਬਚਨ ਹਿਰਦੇ 'ਚ ਵਸਾਣਾ। ਬਹੁਤ ਬਹੁਤ ਵਧਾਈਆਂ ਮਹਾਰਾਜ ਦੇ gurgaddi ਦਿਵਸ ਦੀਆਂ। ਫਤਿਹ ਦੀ ਸਾਂਝ ਕਰੋ ਪਿਆਰ ਨਾਲ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।